ਹਾਂਜੀ ਭਰਾਵੋ ਮੇਰਿਓ, ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ ਜੀ ਸਾਰਿਆਂ ਨੂੰ। ਤੇ ਅੱਜ ਇਹ ਜਾਨਵਰ ਖੋਲ੍ਹੇ ਹੋਏ ਤੇ ਤੁਹਾਨੂੰ ਸ਼ੌਂਕ ਕਰਾਉਣ ਡਿਆ। ਧੁੱਪ ਲੱਗੀ ਅੱਜ ਬੜੀ ਸ਼ਾਨਦਾਰ, ਮੀਂਹ ਪੈ ਕੇ ਹਟਿਆ ਸੀ ਇੱਕ ਦੋ ਦਿਨ ਪਹਿਲਾਂ, ਤੇ ਅੱਜ ਵੀਡੀਓ ਬਣਾ ਰਿਹਾ। ਆਹ ਦੇਖੋ। ਇੱਧਰ ਆਪਣੀ ਰਾਣੀ। ਕੋਈ ਹੈ, ਇਹ ਵੀ ਜੋੜ ਖਾਂਦੀ ਪਈ ਹੈ। ਹਾਏ। ਕਰੋ ਚੈੱਕ ਮਾਦੀ, ਪੂਰੀ ਪਰ ਸਰ ਹੋਣ ਡਈ ਆ, ਹੋ ਹੀ ਗਈ ਤਕਰੀਬਨ ਦਾ ਖੈਰ। ਉਹ ਤੇਰੀ, ਦੇਖੋ ਪੱਠਾ ਹੈ ਪੂਰਾ। ਇਹ ਹੈ ਜੀ ਜ਼ੀਰੋ ਸਾਈਜ਼ ਮਾਦੀ। ਇਹ ਬੱਚੇ ਇਸੇ ਮਾਦੀ ਦੇ ਆ ਤੇ ਨਰ ਤੁਹਾਨੂੰ ਪਹਿਲਾਂ ਵਿਖਾਇਆ, ਇਹਦੇ ਬੱਚੇ ਆ। ਲਓ ਜੀ। ਇਹ ਆਪਣਾ ਲਾਖਾ ਬਰੀਡਰ ਆ ਗਿਆ ਜਨਾਬ, ਵਾਈਟ ਮੁਰਗੀ ਹੈ ਤੇ ਇਹ ਵੀ ਹੋਣ ਡੀਆਂ ਨੇ ਆਂਡਿਆਂ ਤੇ, ਮਤਲਬ ਕਹਿ ਲਓ ਕਿ ਇੱਕ ਤੇ ਦਿੰਦੀ ਪਈ ਆ ਸਰਗੀ ਜਿਹੜੀ, ਇਹ ਵੀ ਹੋ ਜਾਏਗੀ ਸ਼ੁਰੂ। ਤੇ ਬਰੀਡਰ ਦਾ ਹੀ ਤੁਸੀਂ ਦੇਖ ਸਕਦੇ ਹੋ। ਹੁਣ ਇਹਦੀ ਵੇਟ ਕਰਦਾ ਪਿਆ, ਇਹ ਆਂਡੇ ਲਾ ਦੇ। ਜਨਾਬ, ਕਰੋ ਚੈੱਕ ਪੱਠਾ, ਬੜੀ ਆਲਾ ਚੀਜ਼ ਹੈ ਮਾਸ਼ਾਅੱਲਾ। ਸਦਕੇ ਤੇਰੇ।
ਪਾਉਂਦਾ ਕਿੱਕ ਨਹੀਂ ਪੂਰੀ। ਆ ਜੀ। ਇਹ ਹੈ ਜੀ ਆਪਣੇ ਕੋਲ ਪੱਠਾ ਤਿਆਰ ਹੁੰਦਾ ਪਿਆ। ਹੁਣ ਇਹਦੇ ਆਵਾਂਗੇ ਬੱਚੇ। ਮਾਦੀ ਇਹ ਵੀ ਮੇਰੇ ਖਿਆਲ ਕ੍ਰਾਸ ਹੁੰਦੀ ਪਈ ਹੈ ਜਨਾਬ ਇਸੇ ਨਾਲ। ਖੈਰ ਹੋਵੇ, ਬੜੀ ਸੋਹਣੀ ਚੀਜ਼ ਹੈ। ਕਮੈਂਟ ਕਰਕੇ ਦੱਸਿਆ ਜੇ ਕਿਵੇਂ ਲੱਗਾ ਜਨਾਬ ਪੱਠਾ। ਤੇ ਨਵੇਂ ਵੀਵਰਸ ਜਿਹੜੇ ਨੇ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਿਆ ਜੇ। ਠੀਕ ਹੋ ਗਿਆ ਜਨਾਬ। ਤੇ ਆਹ ਸ਼ਿਕਾਰ ਫੜਨ ਵਾਸਤੇ ਫੜਿਆ ਸੀ ਕੱਲ੍ਹ ਪਰਸੋਂ, ਦੋ ਤਿੰਨ ਆਏ ਨੇ, ਛੱਡ ਕੇ ਆਏ ਆ ਦੁਬਾਰਾ। ਹਾਂ, ਦੂਰ। ਇਹ ਆਪਣੀ ਮਾਦੀ, ਇਹਦੇ ਨਾਲ ਜੋੜਾ ਫਿਰਦਾ ਪਿਆ ਬੜਾ ਸੋਹਣਾ। ਉਹ ਨਰ ਆ, ਇਹ ਮਾਦੀ ਐ ਇਸੇ ਦੀ। ਕਰੋ ਚੈੱਕ ਬਰੀਡਰ ਆਪਣਾ। ਇਸੇ ਦੇ ਪੱਠੇ ਤੁਹਾਨੂੰ ਵਿਖਾਇਆ ਜੀ ਬੱਚੇ ਤਿੰਨ। ਧੁੱਪ ਸੇਕਦੇ ਪਏ ਨੇ। ਇੱਧਰ ਆਪਣੀ ਚੀਨੀ ਮਾਦੀ। ਇਹ ਚਲ ਜਾਣੀ ਹੈ ਜੀ ਮੇਰਠ ਥੋੜ੍ਹੇ ਦਿਨਾਂ ਨੂੰ। ਮੇਰਠ ਤੋਂ ਖੁਦ ਆਨ ਲੈਣ ਜਾ ਰਿਹਾ। ਤੇ ਮਾਦੀ। ਇਹ ਹੈ ਜੀ ਧੁੱਪ ਦਾ ਅਸਰ, ਪੂਰੇ ਐਕਟਿਵ ਹੋਏ ਨੇ ਬੱਚੇ ਨਾ, ਧੁੱਪ ਦੇ ਨਾਲ, ਕੁਛ ਫੀਡ ਦੇ ਨਾਲ। ਤੇ ਪਾਣੀ ਰੱਖਣਾ ਯਾਰ, ਪਾਣੀ ਭੁੱਲ ਗਿਆ ਮੈਂ। ਤੇ ਆਹ ਬੱਚੇ ਆ ਬਸ, ਹੋਰ ਥੋੜ੍ਹੇ ਦਿਨਾਂ ਨੂੰ ਇਹ ਵੀ ਕੁਛ ਰੱਖ ਲੈਣੇ ਨੇ, ਕੁਛ ਸੇਲ ਹੋ ਜਾਣੇ ਨੇ। ਹਾਂਜੀ, ਹੁਣ ਇਹਨੂੰ ਮਾਦੀਆਂ ਤੋਂ ਅਲੱਗਾ ਕਰਕੇ ਨਾ ਪਰ ਸਰ ਕਰਨਾ ਪਊਗਾ। ਆ ਜਾ, ਆ ਜਾ, ਆ ਜਾ, ਖੈਰ ਹੋਵੇ।
ਹਾਂ ਜੀ। ਮਾਦੀਆਂ ਕੋਈ ਚਾਰ ਨਹੀਂ, ਛੇ ਮਾਦੀਆਂ ਬੈਠੀਆਂ ਹੋਈਆਂ ਨੇ, ਦੋ ਇਹਦੇ 'ਚ ਆ, ਇੱਕ ਇਹਦੇ ਵਿੱਚ ਆ ਤੇ ਇੱਕ ਉਹਦੇ ਵਿੱਚ ਆ। ਮਾਦੀਆਂ ਕਹਿ ਲਓ ਕਿ ਚੂਜ਼ੇ ਸੂਜ਼ੇ ਤੇ ਮਾਦੀਆਂ ਯਾਰ ਮੈਂ ਉਡੀਕਣ ਡਿਆ ਵਾਂ ਵੀ ਬਹਿਣ। ਆਹ ਨੇ ਜਨਾਬ ਆਂਡੇ ਅਸੀਲ ਦੇ ਤੇ ਪੈਰਟ ਬੀਕ ਦੇ ਅੱਜ ਪਹਿਲਾ ਆਂਡਾ ਲਾਇਆ ਜੇ। ਉਹ ਜੀ, ਆਹ ਪੈਰਟ ਬੀਕ ਪੀ ਲਿਖਿਆ ਨਾ। ਚੀਨੀ ਦੇ ਵੀ ਆ, ਸਭ ਅਸੀਲ ਬੱਚੇ ਆ। ਤੇ ਇੱਕ ਭਰਾ ਪੁੱਛਦਾ ਸੀ ਸੇਲ ਆ, ਮੈਂ ਯਾਰ ਫੋਨ ਵੀ ਕੀਤਾ ਵੀਰ ਨੇ, ਪਰ ਮੈਂ ਆਂਡੇ ਨਹੀਂ ਸੇਲ ਕਰਦਾ ਵੀਰ, ਚਿਕਸ ਸੇਲ ਕਰਦੇ ਆਂ ਤੇ ਉਹ ਕਰ ਦਾਂਗੇ ਤੁਹਾਨੂੰ। ਲਓ ਜਨਾਬ, ਇਹਦਾ ਵੀ ਸ਼ੌਂਕ ਕਰੋ। ਪੀਲਾ ਪੱਠਾ ਆਪਣਾ, ਆਹ ਰੇਜ਼ਾ ਮਾਦੀ ਆ, ਰੇਜ਼ੇ ਜੋੜੇ ਚੋਂ ਆਇਆ ਏ। ਗੁਰਵਿੰਦਰ ਭਾਈ ਦਾ ਧੰਨਵਾਦ ਹੈ ਜਿਨ੍ਹਾਂ ਭੇਜਿਆ ਜੀ ਆਪਣੀ ਬਰੀਡ ਚੋਂ ਵਾਪਸ। ਨਲੀ ਦੀ ਵੇਖੋ, ਖੁਸ਼ਕ ਖੁਸ਼ਕ ਨਲੀ ਦਾ, ਉਹਦੀ ਵੀ ਨਲੀ ਏਦਾਂ ਹੀ ਆ, ਮੋਟੀ ਨਲੀ ਆ। ਲਓ ਜੀ, ਹੁਣ ਦੱਸਿਆ ਜੇ, ਹੁਣ ਨਜ਼ਰ ਆਏਗਾ ਰੋਅਬ ਪੱਠੇ ਦਾ। ਖੁੱਲ੍ਹੀ ਦੁਮ ਦੇ ਦੋਵਾਂ ਜੋੜਾ, ਮਾਦੀ ਵੀ ਖੁੱਲ੍ਹੀ ਦੁਮ ਦੀ ਆ ਤੇ ਨਰ ਵੀ ਖੁੱਲ੍ਹੀ ਦੁਮ ਦਾ। ਤੇ ਨਲੀ ਵੇਖੋ ਕਿੱਡੀ ਸ਼ਾਨਦਾਰ ਆ, ਬੜੀ ਸੋਹਣੀ ਚੀਜ਼ ਆ। ਹਾਂ, ਠੀਕ ਹੈ ਜਨਾਬ, ਮਿਲਦੇ ਆਂ ਫਿਰ ਅਗਲੀ ਵੀਡੀਓ ਵਿੱਚ। ਤੇ ਮੈਚ ਹੋਣ ਲੱਗਾ ਸ਼ੁਰੂ, ਦੇਖੀਏ ਇੰਡੀਆ ਵਰਸਸ ਪਾਕਿਸਤਾਨ, ਦੋਵੇਂ ਆਪਣੇ ਭਰਾ ਹੀ ਨੇ, ਜਿਹੜਾ ਵੀ ਜਿੱਤੇ ਉਮੀਦ ਹੈ ਦੋਵਾਂ ਨੂੰ, ਬੈਸਟ ਲੱਕ ਆ ਦੋਵੇਂ ਟੀਮਾਂ ਨੂੰ। ਤੇ ਹਾਏ ਹਾਏ।